ਜਦੋਂ ਬੰਦਾ ਵਰਦੀ ਦੇ ਵਿੱਚ ਹੁੰਦਾ ਹੈ ਨਾ, ਤੇ ਉਦੋਂ ਬੜਾ ਉਹਨੂੰ ਹੰਕਾਰ ਤੇ ਮਾਣ ਹੁੰਦਾ, ਪਰ ਪਤਾ ਨਾ। ਤੇ ਇਸੇ ਤਰ੍ਹਾਂ ਹੀ ਆਹ ਜਿਹੜੇ ਨੇ ਪੁਲਿਸ ਵਾਲੇ ਨੇ ਫੇਕ ਐਨਕਾਊਂਟਰ ਕੀਤੇ ਸੀ ਨਾ, ਤੇ ਉਹਨਾਂ ਨੂੰ ਹੁਣ ਉੱਧਰੋਂ ਪੈਨਸ਼ਨ ਹੋ ਗਈ ਤੇ ਉੱਧਰੋਂ ਜੱਜ ਨੇ ਸਜ਼ਾ ਸੁਣਾਤੀ। ਤੇ ਸੰਦੀਪ ਵੀਰ ਜਿਹੜਾ ਉੱਥੇ ਜੇਲ੍ਹ ਦੇ ਵਿੱਚ ਲੜਾਈ ਹੋਈ ਹੈ, ਤੇ ਲੜਾਈ ਹੋਣ ਦੇ ਖਾਤਰ ਇੱਕ ਮਾਰਿਆ ਗਿਆ। ਜਿਹੜਾ ਮਾਰਿਆ ਗਿਆ ਨਾ, ਮਰ ਗਿਆ ਉੱਥੇ ਹਸਪਤਾਲ ਜਾ ਕੇ, ਉਹਦਾ ਪਰਿਵਾਰ ਉਹਦੀ ਲਾਸ਼ ਲਿਜਾਣ ਨੂੰ ਨਹੀਂ ਗਾ। ਉਹ ਪਰਿਵਾਰ ਹੀ ਜਿਹੜੇ ਪਰਿਵਾਰ ਨੂੰ 5 ਰੁਪਈਏ ਦਿੰਦਾ ਸੀ ਨਾ ਘਰੇ ਲਿਜਾ ਕੇ ਵੀ ਆਹ ਫੜੋ ਖਾਓ, ਤੇ ਉਹੋ ਹੀ ਪਰਿਵਾਰ ਉਹਦੀ ਲਾਸ਼ ਨਹੀਂ ਲਿਜਾਂਦਾ ਪਿਆ। ਤੇ ਜਿਹੜਾ ਹੈਗਾ ਸੀ ਗੁਰਦੁਆਰੇ ਅਖੰਡ ਪਾਠ, ਸਭ ਨੇ ਬਾਈਕਾਟ ਕਰਤਾ ਪਾਠੀਆਂ ਨੇ। ਇਹਨਾਂ ਫੇਕ ਐਨਕਾਊਂਟਰ ਕੀਤਾ ਉਹਨਾਂ ਦੇ, ਮਤਲਬ ਕੋਈ ਵੀ ਅਖੰਡ ਪਾਠ ਨਹੀਂ ਕਰਨਾ ਜਾਂ ਪਾਠ ਨਹੀਂ ਕਰਨਾ, ਸਮਝੇ ਗੱਲ? ਤੇ ਜਿਹੜਾ ਆਪਣੇ ਉਹ ਬਠਿੰਡੇ ਵਾਲਾ DSP ਸਾਹਿਬ ਕਿ SSP ਸਾਹਿਬ ਨੇ ਕਿਹੜੇ ਨੇ, ਭਈਆਂ ਦੇ ਹੱਕ ਦੇ ਵਿੱਚ ਬੋਲਦੇ ਸੀ ਪਏ ਵੀ ਜਿਹੜਾ ਪ੍ਰਵਾਸੀਆਂ ਨਾਲ ਨਹੀਂ ਕਰੇਗਾ। ਤੇ ਸਾਡੀ ਇਹ ਬੇਨਤੀ ਹੈ ਵੀ ਜਿਹੜਾ ਬੰਦਾ ਇਸ ਤਰ੍ਹਾਂ ਕਰਦਾ ਤੇ DSP ਸਾਹਿਬ, ਇਹ ਵਰਦੀ ਓਨਾ ਚਿਰ ਹੀ ਹੁੰਦੀ ਏ ਜਿੰਨਾ ਚਿਰ ਤੁਸੀਂ ਇੱਥੇ ਹੋ, ਠੀਕ ਏ। ਜਦੋਂ ਕਿਸੇ ਦੇ ਨਜਾਇਜ਼ ਬੱਚੇ ਮਰਦੇ ਨੇ, ਉਦੋਂ ਹੱਕ ਤੇ ਸੱਚ ਦੀ ਗੱਲ ਕਰਿਆ ਕਰੋ। ਉਦੋਂ ਵਰਦੀ ਦਾ ਮਾਣ ਨਾ ਕਰਿਆ ਕਰੋ ਵੀ ਸਦਾ ਵਰਦੀ ਸਾਡੇ ਕੋਲ, ਸਦਾ ਵਰਦੀ ਨਹੀਂ ਰਹਿਣੀ ਨਾ। ਉਹਨੇ ਸਿਆਣਿਆਂ ਦੇ ਅਖਾਣ ਸੀ, ਸਦਾ ਨਾ ਬਾਗੀ ਬੋਲੇ, ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਇਹ ਕਦੇ ਨਹੀਂ ਰਹਿੰਦੀਆਂ। ਬਾਕੀ ਉਸ ਗੁਰੂ ਮਹਾਰਾਜ ਦੇ ਨੂੰ ਯਾਦ ਹਾਜ਼ਰ ਨਾਜ਼ਰ ਰੱਖ ਕੇ ਤੁਸੀਂ, ਸਾਨੂੰ ਨਹੀਂ ਪਤਾ ਵੀ ਕਿਹੜੇ ਧਰਮ ਨੂੰ ਮੰਨਦੇ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ, ਹਾਜ਼ਰ ਨਾਜ਼ਰ ਮੰਨ ਕੇ। ਤੇ ਅੱਜ ਭਈਆਂ ਨੇ ਪੰਜਾਬ ਦੇ ਵਿੱਚ ਬੱਚੇ ਮਾਰੇ ਨੇ, ਇੱਕ ਪੰਜਾਬੀ ਵੱਢ ਦਿੱਤਾ, ਕਿੰਨੇ ਧੱਕੇ ਕਿੰਨੇ ਨਿਕਲਦੇ ਪਏ ਨੇ। ਪਹਿਲੋਂ ਲੋਕ ਬੋਲਦੇ ਨਹੀਂ ਸੀ, ਹੈਂ? ਤੇ ਤੁਸੀਂ ਅੱਜ ਵੀ ਉਹਨਾਂ ਭਈਆਂ ਦੀ ਸਪੋਰਟ ਕਰਦੇ ਵੀ ਜਿਹੜਾ ਭਈਆਂ ਨਾਲ ਗਲਤ ਕੰਮ ਕਰੇਗਾ ਜਾਂ ਪ੍ਰਵਾਸੀਆਂ ਨਾਲ ਕਰੇਗਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਜਿੰਨੇ ਕਾਨੂੰਨੀ ਕਾਰਵਾਈਆਂ ਕਰਨ ਵਾਲੇ ਸੀ ਨਾ, ਫੇਕ ਐਨਕਾਊਂਟਰ ਕਰਨ ਵਾਲੇ ਸੀ, ਅੱਜ ਸਭ ਤੇ ਕਾਰਵਾਈਆਂ ਹੁੰਦੀਆਂ ਪਈਆਂ ਨੇ। ਅਜੇ ਆਉਣ ਵਾਲਾ ਸਮਾਂ ਵੇਖੋ ਕੀ ਬਣਦਾ। ਅਜੇ ਤੁਸੀਂ ਆਉਣ ਵਾਲਾ ਸਮਾਂ ਵੇਖੋ, ਜਿਨ੍ਹਾਂ ਜਿਨ੍ਹਾਂ ਫੇਕ ਐਨਕਾਊਂਟਰ ਕੀਤੇ ਤੇ ਨਜਾਇਜ਼ ਧੱਕੇ ਕੀਤੇ ਨਾ, ਫਿਰ ਵੇਖਿਆ ਜੇ ਕੀ ਬਣਦਾ। ਕਿਉਂ? ਕਾਨੂੰਨ ਸਾਰਿਆਂ ਲਈ ਇੱਕੋ ਏ। ਸਲੂਟ ਹੈ ਇਹੋ ਜਿਹੇ ਜੱਜ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਸਜ਼ਾ ਦੇ ਕੇ ਤੇ ਜੇਲ੍ਹਾਂ ਦੀਆਂ ਸਲਾਖਾਂ ਦੇ ਵਿੱਚ ਪਿੱਛੇ ਧੱਕਿਆ ਤੇ ਉਮਰ ਉਮਰ ਦੀ ਕੈਦ ਕੀਤੀ ਉਹਨਾਂ ਬੰਦਿਆਂ ਨੂੰ। ਤੇ ਜਿਹੜੇ ਬੰਦੇ ਅੱਜ ਉਹ ਮਰ ਗਏ ਨੇ ਕੁੱਟ ਖਾ ਕੇ, ਇੱਕ ਸਿੰਘ ਤੋਂ ਜੁੱਤੀਆਂ ਖਾ ਕੇ, ਤੇ ਉੱਥੇ ਜਾ ਕੇ ਉਹਦੀ ਮੌਤ ਹੋ ਗਈ। ਅੱਜ ਉਹਦਾ ਪਰਿਵਾਰ ਉਹਦੀ ਲਾਸ਼ ਚੱਕਣ ਨੂੰ ਤਿਆਰ ਨਹੀਂ। ਤੇ ਇਹ ਕਦਾ ਨਾ ਮਾਇਆ ਦਾ ਮਾਣ ਕਰੋ, ਕੋਈ ਬੰਦਾ ਵੀ ਨਾ ਮਾਇਆ ਦਾ ਮਾਣ ਕਰੋ, ਨਾ ਵਰਦੀ ਦਾ ਮਾਣ ਕਰੋ। ਕਿਹਦਾ ਕਰੋ? ਇਨਸਾਨੀਅਤ ਦਾ। ਸੱਚ ਤੇ ਬੋਲੋ, ਸੱਚ ਤੇ ਪਹਿਰਾ ਦਿਓ, ਕਦੇ ਵੀ ਝੂਠ ਤੇ ਜਾਂ ਗਲਤ ਬੰਦੇ ਦੀ ਸਪੋਰਟ ਨਾ ਕਰੋ। ਸਮਝੇ ਗੱਲ? ਬਾਕੀ ਉਹ ਦਿਨ ਦੂਰ ਨਹੀਂ ਹੁੰਦਾ, ਉਹ ਲਾਗੇ ਹੁੰਦਾ। ਅੱਜ।